ਹਾਂਜੀ, ਪਿੰਡ ਵਾਲਿਓ ਤੇ ਦੇਸੀਓ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Warraich dairy Farm page ਤੇ। ਜਿੱਦਾਂ ਕਣਕ ਦਾ ਸੀਜ਼ਨ ਹੋ ਗਿਆ ਖਤਮ, ਤੂੜੀਆਂ ਬਣਾ ਕੇ ਤੇ ਪੱਲੇ ਲਿਪ ਕੇ, ਪਿੱਛੇ ਤੁਸੀਂ ਵੇਖ ਸਕਦੇ ਪੱਲੇ ਦਿੱਤੇ ਨੇ ਲਿਪ, ਹੁਣ ਹੋ ਗਏ ਅਸੀਂ ਫ੍ਰੀ। ਬਾਕੀ ਸਾਡੇ ਹੁਣ ਜਿਹੜੇ ਡੇਲੀ ਦੇ ਰੂਟੀਨ ਵਰਕ ਚੱਲਦੇ ਆ, ਜਿੱਦਾਂ ਪੱਠੇ ਵੱਢਣੇ, ਪਾਉਣੇ, ਮੱਝਾਂ ਚੋਣੀਆਂ, ਪਰ ਆਪਾਂ ਤੇ ਘੱਟ ਹੀ ਚੋਈਦੀਆਂ, ਠੀਕ ਹੈ, ਪਰ ਪੱਠੇ ਪੁੱਠੇ ਵੱਢਣੇ ਉਹ ਆਪਣੇ ਰੂਟੀਨ ਆ, ਉਹ ਆਪਾਂ ਕਰਦੇ ਆ। ਡੇਲੀ ਦੇ ਰੂਟੀਨ ਵਰਕ ਉਹ ਤੁਹਾਨੂੰ ਆਪਣੀ ਡੇਲੀ ਦੀ ਲਾਈਫ 'ਚ ਦਿਖਾਵਾਂਗੇ। ਬਾਕੀ ਹੁਣ ਡੇਅਰੀ ਦਾ ਕੰਮ ਵਧਾਵਾਂਗੇ ਬਾਬੇ ਦੀ ਕਿਰਪਾ ਰਹੀ ਤਾਂ, ਠੀਕ ਹੈ। ਉਧਰ ਸਾਡੇ ਚਾਚਾ ਜੀ ਹਰੀ ਪੱਠੇ ਵੱਢ ਰਹੇ ਆ, ਉਹ ਇੱਧਰ ਵੇਖ ਰਹੇ ਨੇ, ਠੀਕ ਹੈ। ਜ਼ੂਮ ਮਾਰ ਦੇ, ਜ਼ੂਮ ਕਰਕੇ ਦਿਖਾ ਦੇ। ਇਹ ਆ ਮਿੱਤਰੋ ਸਾਡੀ ਡੇਲੀ ਦੀ ਲਾਈਫ, ਡੇਲੀ ਦਾ ਰੂਟੀਨ ਵਰਕ। ਇੱਧਰ ਸਾਡਾ ਸ਼ੋਰ ਪੱਠੇ ਵੱਢਦਾ, ਅਸੀਂ ਹੈਗੇ ਪੱਠੇ ਚੁੱਕਣ ਵਾਲੇ। ਚਾਚਾ ਫੇਰ ਵੇਂਦਾ ਈ। ਚਾਚੇ ਨੂੰ ਕਿਹਾ ਆ ਜਾ ਇੱਥੇ। ਹੈਂ, ਇਹਨੇ ਐਵੇਂ ਕਹੋ, ਇਹਨੇ ਆਪਦੀ ਫੇਸ, ਇਸ ਬੰਦੇ ਨੇ ਸਭ ਤੋਂ ਪਹਿਲਾਂ ਫੇਸਬੁੱਕ ਤੇ ਸ਼ੇਅਰ ਕੀਤਾ ਆਪਣਾ ਯੂਟਿਊਬ ਚੈਨਲ। ਧੰਨਵਾਦ ਚਾਚਾ ਲਖਵਿੰਦਰ ਸਿੰਘ ਜੀ ਸਿਆਲ। ਇਸ ਬੰਦੇ ਨੇ ਸਭ ਤੋਂ ਪਹਿਲਾਂ ਆਪਣਾ ਸਪੋਰਟ ਕੀਤੀ ਹੈ, ਫੇਸਬੁੱਕ ਤੇ ਚੈਨਲ ਸ਼ੇਅਰ ਕੀਤਾ ਬੰਦੇ ਨੇ। ਧੰਨਵਾਦ ਚਾਚਾ ਜੀ ਤੁਹਾਡਾ, ਬੜੀ ਮਿਹਰਬਾਨੀ, ਤੁਸੀਂ ਸਾਨੂੰ ਸਪੋਰਟ ਕੀਤੀ ਹੈ। ਆ ਵੱਛਾ ਨਾ ਸਾਰੀ ਦਿਹਾੜੀ ਇੱਥੇ ਹੀ ਰਹਿੰਦਾ ਈ, ਖਾ ਲਿਆ ਘਰੇ ਚਲਾ ਗਿਆ, ਖਾ ਲਿਆ ਘਰੇ ਚਲਾ ਗਿਆ, ਬਸ ਹਨਾ। ਮੈਂ ਹੁਣ ਘੰਟੇ ਕੁ ਬਾਅਦ ਇੱਥੇ ਆ ਜਾਏਗਾ ਪੱਠਿਆਂ ਦੇ ਵਿੱਚ। ਬੱਕਰੀ ਨਹੀਂ ਆਉਂਦੀ ਡਰਦੀ।
ਮਿੱਤਰੋ, ਇਹ ਨੇ ਆਪਣੇ ਡੇਲੀ ਦੇ ਕੰਮ। ਪੰਜ ਛੇ ਪੰਡਾਂ ਵੱਢਾਂਗੇ, ਪੱਠੇ ਵੀ ਹੁਣ ਗਏ ਨੇ ਪੱਕ ਤੇ ਹੋਰ ਮਹੀਨੇ ਡੇਢ ਨੂੰ ਆ ਜਾਏਗੀ ਮਕਈ, ਫਿਰ ਉਸ ਟਾਈਮ ਬਣਾਵਾਂਗੇ ਮਕਈ ਦੀਆਂ ਵੀਡੀਓ। ਹੁਣ ਚੱਲ ਰਹੀ ਆਪਣੀ ਬਰਸੀਨ, ਅਜੇ ਹਾੜੂ ਚੱਲ ਜਾਏਗਾ ਦਸ ਪੰਦਰਾਂ ਦਿਨ ਹੋਰ, ਪਰ ਪੱਠਿਆਂ ਦਾ ਹਾਲ ਹੋ ਗਿਆ ਬੁਰਾ ਐਟ ਅ ਟਾਈਮ ਤੇ। ਬਾਕੀ ਇਹ ਤਾਂ ਚੱਲਦਾ ਹੀ ਰਹਿਣਾ। ਹੋਰ ਚਕਾ ਦਲਜੀਤ ਓਏ। ਕਿਵੇਂ? ਬਸ ਪੰਜ ਮਿੰਟ ਤੱਕ ਨੇ। ਹੁਣ ਇੱਕ ਪੰਡ ਐਵੇਂ ਕਰਨ, ਇੱਕ ਪਾਸੋਂ, ਇੱਕ ਸਾਈਡ ਤੋਂ, ਇੱਕ ਸਾਈਡ ਤੋਂ। ਹੁਣ ਸਟਾਪ ਕਰ ਦੇ ਇਹਨਾਂ ਨੂੰ ਆ ਫੜੀ, ਫਿਰ ਆਉਂਦੇ ਨੂੰ ਉੱਥੋਂ ਆਉਂਦੇ ਫਿਰ ਬਣਾ। ਪੰਜ ਸੱਤ ਮਿੰਟ ਦੀ ਬਣ ਗਈ। ਫਿਰ ਪੱਠੇ ਕੁਤਰਦਾ ਮੈਂ ਆਪੇ ਬਣਾ ਲੈਣੇ ਸਟੈਂਡ ਲਾ ਕੇ। ਠੀਕ ਹੋ ਗਿਆ ਨਾ? ਹੁਣ ਵਿਹਲੇ ਨਾ ਕੰਮਾਂ ਤੇ ਹੀ ਆ ਆਪਾਂ, ਕਿਉਂਕਿ ਵਿਹਲੇ ਹੋ ਗਏ ਨਾ। ਚੱਲ ਵੀ ਕਾਕੇ, ਲਗਾ ਕੇ ਜ਼ੋਰ ਆਈ ਸਾ। ਛੱਡ ਦੇ ਹੁਣ, ਛੱਡ ਦੇ। ਇੱਕ ਪੰਡ ਤਾਂ ਮਤਲਬ ਸੁੱਟ ਪੱਠਿਆਂ ਦੀ। ਹੁਣ ਦੂਜੀ ਤਿਆਰ ਆ, ਤੀਜੀ ਵੱਢੀ ਪਈ ਏ। ਆਉਂਦੇ ਨੂੰ ਛੋੜ ਲੈਂਦੇ ਆ ਵੱਢ। ਆ ਬੱਲੇ ਬੱਲੇ, ਆਇਆ ਕਾਕੇ, ਭੱਜ ਗਏ। ਆ ਜਾਓ ਭਈਆ ਜੀ ਇੱਧਰ।
ਮੈਂ ਜਾਵਾਂ ਬਸ ਇਸ ਤੋਂ ਬਾਅਦ।
ਬਸ ਬਸ ਬਸ, ਸਟੈਂਡ ਸੈੱਟ ਕਰਕੇ ਚੱਲ, ਪਾਜ਼ ਕਰਕੇ ਚੱਲ ਜੀ।
ਹੂੰ ਮੈਂ ਇੱਥੇ ਹੁਣ ਪਤਾ ਹਾਂਜੀ। ਆਓ ਬਾਬਾ ਜੀ ਲੱਗੇ।
ਹੈਂ?
ਕੋਈ ਸੋਚ ਨਹੀਂ ਸੁੱਕੀ ਜਾਂਦੇ ਮੈਂ ਉਹ ਕਹਿੰਦਾ ਸੁੱਕੀ ਜਾਂਦੇ।
ਆਪਣੇ ਉੱਥੇ। ਓਕੇ, ਡਨ ਹੋ ਗਿਆ।
ਆ ਜਾ ਵੇ, ਦੱਸ ਹੁਣ ਮੈਂ ਕਹਿਣਾ ਕਹਿਣਾ ਗੱਲਾਂ ਹੀ ਨਹੀਂ ਖਤਮ ਹੁੰਦੀਆਂ। ਵਾਹ, ਵਜੇ ਹੀ ਰਹਿ ਜਾਂਦੇ ਆ, ਕੰਮ ਨਹੀਂ ਹੁੰਦੇ। ਅਸੀਂ ਵੈਸੇ ਛੱਡ ਆਉਂਦੇ ਉੱਥੇ ਗੋਆ, ਅਸੀਂ ਚੁੱਕਦੇ ਨਹੀਂ।
ਐਵੇਂ।
ਲੈ ਤੇ ਤੂੰ ਕਹਿੰਦਾ ਨਾ ਕਿ ਮੈਂ ਸੁੱਟ ਕੇ ਆਇਆ ਸਾਰਾ ਹੀ।
ਨਹੀਂ, ਜਿਹੜਾ ਪਿਆ ਸੀ ਸੇਠਾਂ ਦਾ ਆਪਣਾ ਕੰਮ ਤੇ ਦੁਕਾਨਾਂ ਦਾ।
ਤੇ ਬਬਲੂ ਭਾਈ, ਮੈਂ ਕੁਛ ਕਿਹਾ ਹੈ?
ਨਹੀਂ ਨਹੀਂ, ਵੀਰਾ ਮੈਨੂੰ ਪਿਆ ਸੀ, ਆ ਜਾ ਆ ਜਾ ਆ ਜਾ।
ਤੇ ਯਾਰ ਉਹੀ ਕਹਿੰਦਾ, ਆਜੋ ਭਾਜੀ ਚੱਲੀਏ, ਪੱਠੇ ਵੱਢੀਏ, ਛੇਤੀ ਛੇਤੀ ਜਾ ਕੇ। ਹੈਂ।
ਮੈਂ ਕਿਹਾ ਜਿਹੜਾ ਹੁਣ ਪਿਆ ਮੈਂ ਛੇਤੀ ਕੇ ਆਵਾਂਗਾ।
ਬਬਲੂ ਭਾਈ ਦਾ ਮੈਂ ਕੀ ਕਿਹਾ ਸੀ? ਛੇਤੀ ਆਉਣ ਲਈ।
ਛੇਤੀ ਆ ਗਿਆ।
ਅਜਿੰਦਰ ਆ, ਜਿੰਦਰ ਉਹਦੇ ਬੈਠਾ ਹੀ।
ਚੱਲ।
ਚੱਲ ਕੋਈ ਨਹੀਂ, ਇਹਨਾਂ ਕੋਲ ਚੱਲਦਾ ਹੀ ਇਹ ਲੇਟ ਫੇਟ।
ਮੈਂ ਕਿਹਾ ਚਲੋ ਕੋਈ ਗੱਲ ਨੀ।
ਹਾਂ, ਅੱਜ ਨੇ ਤਿੰਨ ਵਜੇ ਆਏ ਤੁਸੀਂ ਕੰਮ ਤੋਂ?
ਫਿਰ ਮੈਂ ਤੋਰੇ ਤੇ ਤੇ ਕੋਈ ਕਿਤੋਂ?
ਹਾਂ, ਮੈਂ ਵੇਖਿਆ ਮੈਂ ਡੇ ਤੇ ਬੈਠਾ, ਮੈਂ ਲੱਗਦਾ ਬਬਲੂ ਲੰਘ ਗਿਆ।
ਹੁਣ ਤਾਂ ਸਾਫਾ ਵੀ ਨੀ ਮੂੰਹ ਤੇ
ਤੇ ਸ਼ਾਮੀ ਕਹਿੰਦੇ ਸੀ, ਕਹਿੰਦੇ ਭਾਜੀ ਬਹੁਤ ਔਖਾ ਹੋਇਆ ਪਿਆ ਸਿਸਟਮ।
ਵੀਰੇ, ਮੈਂ ਵੱਢਣਾ ਤੇ ਤੁਸੀਂ ਜਾਓ, ਆਵਾਜ਼ ਹੀ ਕੱਢੋ ਹੁੰਦੀ।
ਤਾਂ ਵਾ ਕਰਨ ਟਾਈਮ ਲੱਗਣਾ, ਫੇਸ ਫੜ ਕੇ ਆਪਾਂ ਨਾਲ ਦੀ ਨਾਲ ਕੱਢ ਲੈਣਾ।
ਰਾਤੀ ਕੱਢਦਾ ਰਿਹਾ, ਪੇਚ ਕੱਸ ਨਹੀਂ ਕੱਢਦਾ ਰਿਹਾ।
ਤੇ ਪ- ਪੈਪ ਖੋਲ ਲੈਣੀ ਮਾੜੀ।
ਸਾਰਾ ਹੀ ਖੋਲ ਲਿਆ ਉਹਨੇ।
ਫਿਰ ਸਟਾਰਟ ਹੋ ਜਾਣਾ ਚਾਹੀਦਾ ਯਾਰ।
ਹਾਂ, ਹੋ ਜਾਣਗੇ ਪੱਠੇ ਸਾਰੇ ਵੱਢ ਜਾਏ।
ਹਾਂ, ਵੱਢ ਦੇਣਾ, ਮੈਨੂੰ ਪਤਾ ਨਹੀਂ ਫਿਰ।
ਵੱਡੀ ਤਾਰ
ਕਿੰਨੀਆਂ ਪੰਨਾਂ ਵੱਢਣੀਆਂ ਐ?
ਆ ਸਾਰੇ ਵੱਢਣੇ ਨੇ।
ਹਾਂ, ਦੂਜੀ ਹੋ ਗਈ ਨਾ ਸਸਤੀ, ਥੱਬਾ ਇੱਕ ਵੱਢ ਲੈ ਉਧਰੋਂ।
ਉਹ ਵਾਲ ਵੱਢ ਲਿਆ, ਉਹ ਜਿਹੜੇ।
ਆਹੋ, ਵੜ ਲਾਂਗੇ।
ਪੂਰੇ ਵੱਢੇ ਨਾ ਤੇਰੇ ਵੀ ਹੋ ਜਾਣੇ। ਓਏ ਆ ਸੰਭਾਲ ਕੇ ਵੱਢੀ, ਤਾਰ ਨਾ ਵੱਢ ਲਈ।
ਚਲੋ ਮਾੜਾ ਤਾਰ ਚੁੱਕੋ।
ਬਬਲੂ ਭਾਈ, ਗੜਨੀ ਆਪਾਂ ਅੱਜ।
ਵਾਧੂ ਵੱਧਦੇ।
ਨਹੀਂ ਨਹੀਂ, ਆਪਾਂ ਦੂਜੇ ਉਹ ਲਾ ਕੇ ਨਾ ਦੂਜਾ, ਇਹ ਕੀ ਕਹਿੰਦੇ ਹੈਗੇ, ਤਾਰ ਧਿਆਨ ਨਾਲ ਵੇਖਿਓ, ਲਾਈਟ ਆਉਂਦੀ ਜਾਂਦੇ ਯਾਰ।
ਨੀ ਇੱਕ ਮੇਰੀ ਅੱਖ ਕਾਸ਼ਨੀ, ਨੀ ਇੱਕ ਮੇਰੀ ਅੱਖ ਕਾਸ਼ਨੀ, ਦੂਜਾ ਰਾਤ ਦੇ ਨੀਂਦਰੇ ਨੇ ਮਾਰਿਆ। ਸ਼ੀਸ਼ੇ ਨੂੰ ਤਰੇੜ ਪੈ ਗਈ, ਵਾਲ ਵਾਹੁੰਦੀ ਨੇ ਧਿਆਨ ਜਦੋਂ ਮਾਰਿਆ। ਨੀ ਇੱਕ ਮੇਰੀ ਅੱਖ ਕਾਸ਼ਨੀ।
ਇੱਕ ਮੇਰੀ ਸੱਸ ਨੀ ਬੜੀ ਭੈੜੀ, ਰੋਈ ਦੇਖ ਕੇ ਕਰਦਾ ਕਾਲੀ। ਗੱਲੇ ਕੱਥੇ ਵੀਰ ਪੁੰਨਦੀ, ਨਿੱਤ ਦੇਵੇ ਮੇਰੇ ਮਾਪਿਆਂ ਨੂੰ ਗਾਲੀ। ਨੀ ਕਿਹੜਾ ਉਸ ਚੰਦਰੀ ਦਾ, ਨੀ ਕਿਹੜਾ ਉਸ ਚੰਦਰੀ ਦਾ, ਨੀ ਮੈਂ ਲਾਚੀਆਂ ਦਾ ਬਾਗ ਉਜਾੜਿਆ। ਨੀ ਇੱਕ ਮੇਰੀ ਅੱਖ ਕਾਸ਼ਨੀ, ਦੂਜਾ ਰਾਤ ਦੇ ਨੀਂਦਰੇ ਨੇ ਮਾਰਿਆ। ਇੱਕ ਮੇਰੀ ਅੱਖ ਕਾਸ਼ਨੀ। ਦੂਜਾ ਮੇਰਾ ਦਿਓਰ ਨਿਕਲਾ।
ਪੱਠੇ ਪਾਉਂਦੇ, ਠੀਕ ਹੈ। ਫਿਰ ਉਸ ਤੋਂ ਬਾਅਦ ਆ ਮਗਰਾ ਪਾਉਂਦੇ, ਠੀਕ ਹੈ।
ਚੱਲ ਪਾ।
ਉੱਤੋਂ ਕੈਮਰਾ ਲਾ ਲਿਆ ਨਾ। ਚਲ ਓਕੇ, ਡਨ ਹੋ ਗਿਆ।
ਮੈਂ ਤਾਂ ਵਾਹਵਾ ਭਾਰਾ ਹੋਵੇਗਾ, ਉਹ ਲਾ ਜੇ ਜਗਾੜ ਜੇ।
ਦੀ ਵੀ ਆਸ ਨਹੀਂ ਸੀ, ਵੱਡੀਆਂ ਵਾਲੇ ਹੋ ਗਏ ਆਂ। ਕਦੇ ਗੱਡੀਆਂ ਵਾਲੇ ਹੁੰਦੇ ਸੀ, ਗੱਡੀਆਂ ਵਾਲੇ ਹੋ ਗਏ ਆਂ।
ਮੇਰੇ ਵਾਂਗੂ।
ਹੋ ਤੇਰੀ ਰਜ਼ਾ ਵਿੱਚ ਉੱਡੀਏ ਤੇ ਤੂੰ ਉੱਡਣ ਨੂੰ ਪਰ ਦਿੱਤੇ। ਹਾਏ ਤੇਰੀ ਰਜ਼ਾ ਵਿੱਚ ਉੱਡੀਏ ਤੇ ਤੂੰ ਉੱਡਣ ਨੂੰ ਪਰ ਦਿੱਤੇ। ਹੋ ਸ਼ੁਕਰ ਮਾਲਕਾ ਤੇਰਾ, ਤੂੰ ਐਨੇ ਜੋਗੇ ਕਰ ਦਿੱਤੇ। ਹਾਏ ਸ਼ੁਕਰ ਮਾਲਕਾ ਤੇਰਾ, ਤੂੰ ਐਨੇ ਜੋਗੇ ਕਰ ਦਿੱਤੇ।
ਇੱਧਰ ਹੋਰ ਤਾਂ ਨਹੀਂ ਬੰਦੇ ਇੱਧਰ ਤੇ ਬਸ ਇੱਧਰ ਤਿੰਨ ਤਿੰਨ ਕਿ ਚਾਰ ਨੇ ਉਹ ਬਸ ਤਿੰਨ ਚਾਰ ਪਾ ਦੇ ਯਾਰ। ਬਸ ਪਾ ਦੇ ਫਿਰ ਚਾਰ ਨਹੀਂ। ਇੱਧਰ ਹੋਰ ਹੈਗੇ ਆ? ਆਹ ਹੈਗੇ ਆ।
ਹੋ ਬਾਬਾ ਨਾਨਕ ਤੂੰ ਹੀ ਜਾਣੇ ਚੰਗੇ ਮੰਦੇ ਨੂੰ।
ਆਹ ਉਹ ਝੁੱਗੀ ਤੋਂ
ਹੋ ਉਂਝ ਤਾਂ ਇੱਥੇ ਬੰਦਾ ਮਾਰ ਕੇ ਸੌਂਦਾ ਬੰਦੇ ਨੂੰ। ਹਾਏ ਉਂਝ ਤਾਂ ਇੱਥੇ ਬੰਦਾ ਮਾਰ ਕੇ ਸੌਂਦਾ ਬੰਦੇ ਨੂੰ।
ਦੂਸਰਾ ਕਿਹੜਾ ਕਿ ਦੂਰੋਂ ਤੋਂ ਰੱਖ ਇੱਧਰ ਆਉਣੇ ਤਾਂ ਨਹੀਂ ਡੰਗਰ।
ਹਾਏ ਐਨਾ ਮਿਲਦਾ ਪਿਆਰ ਧਰਮ
ਸੈੱਟ ਜੇ ਕਰ ਵੀਰੇ ਮੈਨੂੰ।
ਠੀਕ ਹੈ।
ਨਾਲ ਕੋਕੇ ਜੜ ਦਿੱਤੇ।
ਆਹ ਤਾਂ ਸ਼ੋਰ ਆ ਮੱਝਾਂ ਚੋਂਦਾ, ਠੀਕ ਹੈ।
ਹਾਂ, ਆ
ਐਨਾ
ਹਾਂ ਸਹੀ।
ਆਉਣੇ ਤਾਂ ਨਹੀਂ।
ਮਿਲਦਾ ਪਿਆਰ ਧਰਮ ਨਾਲ
ਨਹੀਂ ਆਉਂਦੀਆਂ।
ਜੇ ਉਹਨਾਂ ਤੇ ਫਿਰ ਮੈਂ ਤਾਂ ਹੀ ਹੁੰਦਾ।
ਕੋਕੇ ਜੜ ਦਿੱਤੇ। ਹੋ ਸ਼ੁਕਰ ਮਾਲਕਾ ਤੇਰਾ, ਤੂੰ ਐਨੇ ਜੋਗੇ ਕਰ
ਹਾਂ, ਠੀਕ ਹੈ ਸਿਸਟਮ।
ਇਹਨੂੰ ਪਰਾਂ ਘੁਮਾ।
ਦਿੱਤੇ। ਹਾਏ ਸ਼ੁਕਰ ਮਾਲਕਾ ਤੇਰਾ,
ਨਹੀਂ, ਉਹ ਤੁਹਾਡੇ ਤੁਹਾਡੇ ਨਾਲ ਨਹੀਂ ਕਰਨਾ ਇੱਧਰ।
ਨਹੀਂ, ਐ ਨੂੰ ਕਰ।
ਤੂੰ ਐਨੇ ਜੋਗੇ ਕਰ
ਐ ਨਹੀਂ, ਤੁਹਾਡੇ ਨਾਲ ਨਹੀਂ ਵੇਖਣਾ।
ਨਹੀਂ ਨਹੀਂ, ਉਹ ਪਰਾਂ ਲੈ ਜਾ, ਮੁੰਡੇ ਪਰੇ ਨੂੰ ਉਹਨੂੰ ਪਰਾਂ ਲੈ।
ਦਿੱਤੇ।
ਕੱਲੀ ਤੁਹਾਡੀ ਤੁਹਾਡੀ ਬਣਾ
ਹੋ ਕੋਈ ਸ਼ਿਕਵਾ ਨਹੀਂ ਧੋਖਿਆਂ ਤੇ, ਬਸ ਜਿਉਣਾ ਸਿੱਖ ਲੈਣਾ। ਜਦ ਮਾਪੇ ਹੱਸਦੇ ਵੇਖਦਾ ਆ, ਬਸ ਦੁਨੀਆ ਜਿੱਤ ਲੈਣਾ।
ਤੂੰ ਪੱਠੇ ਵੱਢਦੇ ਕਿ ਨਹੀਂ? ਕਦੋਂ ਵੱਢਦੇ?
ਜਦ ਮਾਪੇ ਹੱਸਦੇ ਵੇਖਦਾ ਆ, ਬਸ ਦੁਨੀਆ ਜਿੱਤ ਲੈਣਾ। ਕਦੇ ਖਾਲੀ ਖਾਤੇ ਹੁੰਦੇ ਸੀ, ਅੱਜ ਸਾਰੇ ਭਰ ਦਿੱਤੇ।
ਇਹਨਾਂ ਨੂੰ ਲੈ ਜਾ ਨਾਲ ਹੀ।
ਕਦੇ ਖਾਤੇ ਖਾਲੀ ਹੁੰਦੇ ਸੀ, ਅੱਜ ਸਾਰੇ ਭਰ ਦਿੱਤੇ। ਹੋ ਸ਼ੁਕਰ ਮਾਲਕਾ ਤੇਰਾ, ਤੂੰ ਐਨੇ ਜੋਗੇ ਕਰ ਦਿੱਤੇ। ਹਾਏ ਸ਼ੁਕਰ ਮਾਲਕਾ ਤੇਰਾ, ਤੂੰ ਐਨੇ ਜੋਗੇ ਕਰ ਦਿੱਤੇ। ਹਾਂ ਮੇਰੀ ਮਿਹਨਤ ਦੇ ਬੂਟੇ ਨੂੰ ਤੂੰ ਫਲ ਵੀ ਲਾ ਦਿੱਤੇ। ਕਦੇ ਘਰ ਮੇਰੇ ਦੇ ਤਖਤੇ ਨਹੀਂ ਸੀ, ਤਖਤ ਬਿਠਾ ਦਿੱਤੇ। ਕਦੇ ਘਰ ਮੇਰੇ ਦੇ ਤਖਤੇ ਨਹੀਂ ਸੀ, ਤਖਤ ਬਿਠਾ ਦਿੱਤੇ। ਸਭ ਦਾਤਾ ਦਾਤਾਂ ਤੇਰੀਆਂ ਨੇ ਚਰਨਾਂ ਵਿੱਚ ਧਰ ਦਿੱਤੇ। ਹੋ ਸ਼ੁਕਰ ਮਾਲਕਾ ਤੇਰਾ, ਤੂੰ ਐਨੇ ਜੋਗੇ ਕਰ ਦਿੱਤੇ।
ਇਹ ਵਾਧੂ ਹੋ ਗਿਆ।
ਹਲੋ, ਓਕੇ, ਪਿੰਡ ਵਾਲਿਓ ਤਾਂ ਦੇਸੀਓ, ਧੰਨਵਾਦ ਤੁਹਾਡਾ। ਅੱਜ ਦਾ ਆਪਣਾ ਵਲੌਗ ਹੋ ਗਿਆ ਕੰਪਲੀਟ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਧੰਨਵਾਦ, thank you, thank you ਤੁਹਾਡਾ ਪਿਆਰ ਦੇਣ ਵਾਸਤੇ। ਲਾਸਟ ਇੱਕ ਗੱਲ ਹੋਰ ਰਹਿ ਗਈ, ਆਪਣੇ ਚਾਚਾ ਜੀ ਲਖਵਿੰਦਰ ਸਿੰਘ, ਜਿਨ੍ਹਾਂ ਨੇ ਆਪਣੀ ਬਹੁਤ ਸਪੋਰਟ ਕੀਤੀ ਏ, ਆਪਣੇ ਐਫ ਬੀ ਵਾਲੇ ਪੇਜ ਤੇ ਵੀ ਉਹਨਾਂ ਅਪਡੇਟ ਕੀਤਾ Warraich dairy Farm page ਨੂੰ। ਧੰਨਵਾਦ, ਧੰਨਵਾਦ ਚਾਚਾ ਜੀ, ਧੰਨਵਾਦ, ਇੱਦਾਂ ਪਿਆਰ ਦਿੰਦੇ ਰਹੋ। ਧੰਨਵਾਦ ਜੀ।